ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸ਼ਬਦ ਕਰਨਾ ਹੈਗਾ ਹੈ ਬਿਲਾਵਲ ਰਾਗ ਵਿੱਚ ਮਹੱਲਾ ਪੰਜਵਾਂ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਬਦ ਹੈਗਾ ਹੈ। ਐਸੀ ਕਿਰਪਾ ਮੋਹਿ ਕਰੋ ਸੰਤੋ, ਸੰਤੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰੋ। ਇਹ ਵਾਲਾ ਸ਼ਬਦ ਹੋਏਗਾ, ਇਹ ਪਹਿਲਾ ਸ਼ਬਦ ਹੋਏਗਾ। ਇਸ ਤੋਂ ਬਾਅਦ ਦੋ ਸ਼ਬਦ ਹੋਰ ਹੋਣਗੇ ਔਰ ਇੱਕੋ ਹੀ ਟਿਊਨ ਹੋਏਗੀ, ਦੋ ਸ਼ਬਦ ਤਿੰਨ ਸ਼ਬਦ ਹੋਣਗੇ ਇੱਕ ਟਿਊਨ ਤੇ। ਆਓ ਪਹਿਲਾ ਸ਼ਬਦ ਕਰਦੇ ਹਾਂ ਆਪਾਂ। ਪਹਿਲਾ ਸ਼ਬਦ ਇਹ ਹੋਏਗਾ, ਇਹ ਹੋਏਗਾ 88 88 ਤੇ ਅੰਮ੍ਰਿਤ ਕੀਰਤਨ ਤੇ। ਔਰ ਇਸ ਤੋਂ ਬਾਅਦ ਫਿਰ ਆਪਾਂ ਸ਼ਬਦ ਇੱਕ ਹੋਰ ਕਰਾਂਗੇ, ਜੋ ਦੂਸਰਾ ਸ਼ਬਦ ਹੋਏਗਾ ਉਹ ਆਪਾਂ ਕਰਾਂਗੇ 77 ਤੇ। ਆਪਣੇ ਸੇਵਕ ਕੋ ਕਬੂ ਨ ਵਿਸਾਰੋ, ਉਰ ਲਾਗੋ ਸੁਆਮੀ ਪ੍ਰਭ ਮੇਰੇ, ਪੂਰਬ ਪ੍ਰੀਤ ਗੋਬਿੰਦ ਵਿਚਾਰੋ। ਇਹ ਦੂਸਰਾ ਸ਼ਬਦ ਹੋਏਗਾ। ਔਰ ਤੀਸਰਾ ਸ਼ਬਦ ਹੋਏਗਾ 74 ਤੇ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਓ, ਦਇਆ ਕਰੋ ਕਿਰਮ ਆਪਣੇ ਕੋ, ਇਹ ਮਨੋਰਥ ਸੁਆਓ। ਇਹ ਵਾਲਾ ਸ਼ਬਦ ਹੋਏਗਾ। ਇਹ ਤਿੰਨੋਂ ਸ਼ਬਦ ਹੋਣਗੇ ਇੱਕੋ ਹੀ ਟਿਊਨ ਤੇ। ਆਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਚਾਰ ਸੁਰਾਂ ਤੇ ਹੀ ਸਾਰਾ ਸ਼ਬਦ ਹੈਗਾ, ਜੋ ਇੱਕ ਟਿਊਨ ਹੋਏਗੀ ਉਹ ਚਾਰ ਸੁਰਾਂ ਤੇ ਹੋਏਗੀ। ਆਪ ਜੀ ਵੇਖਿਓ, ਬਹੁਤ ਹੀ ਪਿਆਰੀ ਤਰਜ਼ ਹੈਗੀ ਹੈ। ਔਰ ਜੋ ਨਵੇਂ ਨੇ, ਜੋ ਹਾਰਮੋਨੀਅਮ ਸਿੱਖਣ ਦੇ, ਕੀਰਤਨ ਸਿੱਖਣ ਦਾ ਸ਼ੌਂਕ ਰੱਖਦੇ ਨੇ, ਉਹ ਸ਼ੁਰੂਆਤ ਵਿੱਚ ਇਹ ਸ਼ਬਦ ਕਰ ਲੈਣ, ਔਰ ਕਿਉਂਕਿ ਚਾਰ ਹੀ ਸੁਰਾਂ ਤੇ ਹੈਗਾ ਔਰ ਸਿੰਪਲ ਜਿਹੀ ਤਰਜ਼ ਹੈਗੀ ਹੈ, ਬਹੁਤ ਜਲਦੀ ਸਿੱਖ ਜਾਣਗੇ। ਜਾਂ ਬੱਚੇ ਹਨ, ਬੱਚੇ ਵੀ ਬਹੁਤ ਜਲਦੀ ਸਿੱਖ ਸਕਦੇ ਨੇ। ਤੇ ਆਓ ਵੇਖੀਏ ਕਿਹੜੀਆਂ ਸੁਰਾਂ ਨੇ। ਇਹ ਫੋਰਥ ਬਲੈਕ ਹੈਗਾ, ਇਹ ਸਾ ਹੈਗਾ, ਔਰ ਆਪਣਾ ਸ਼ਬਦ ਇੱਥੋਂ ਪ ਤੋਂ ਇੱਥੋਂ ਸ਼ੁਰੂ ਹੈਗਾ। ਐਸੀ ਕਿਰਪਾ ਮੋਹਿ ਕਰੋ। ਸੁਰ ਵੇਖ ਲੈਣੇ ਕਿਹੜੇ ਕਿਹੜੇ ਲੱਗਣੇ ਨੇ। ਪਾ, ਮਾ ਤੀਵਰ, ਗਾ, ਰੇ, ਇਹ ਚਾਰ ਸੁਰ ਨੇ। ਐਸੀ ਕਿਰਪਾ ਮੋਹਿ ਕਰੋ। ਇਸ ਤਰੀਕੇ ਦੇ ਨਾਲ ਪਾ ਪਾ ਮਾ ਗਾ ਮਾ ਮਾ ਗਾ ਰੇ ਰੇ ਗਾ ਪਾ ਮਾ ਗਾ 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 ਗਾ। ਸੰਤੈ ਚਰਨ ਹਮਾਰੋ ਮਾਥਾ, ਸੰਤੈ ਚਰਨ ਰੇ ਰੇ ਮਾ ਰੇ ਰੇ ਗਾ ਮਾ ਮਾ ਗਾ ਗਾ, ਰੇ ਰੇ ਮਾ ਰੇ ਰੇ ਗਾ ਮਾ ਮਾ ਗਾ ਗਾ। ਹਮਾਰੋ ਮਾਥਾ ਗਾ ਰੇ ਰੇ ਗਾ ਮਾ ਮਾ ਗਾ ਗਾ ਗਾ, ਗਾ ਰੇ ਰੇ ਗਾ ਮਾ ਮਾ ਗਾ ਗਾ ਗਾ। ਨੈਣ ਦਰਸ ਤਨ ਤੂਰ ਪਰੋ। ਸੇਮ ਉਹੀ ਟੋਨ, ਉਹੀ ਸੁਰ ਲੱਗਣਗੇ। ਇਸ ਤਰੀਕੇ ਦੇ ਨਾਲ ਸ਼ਬਦ ਹੋਏਗਾ ਪੂਰਾ। ਆਓ ਸ਼ਬਦ ਵੇਖਦੇ ਹਾਂ ਕਿਸ ਤਰੀਕੇ ਨਾਲ ਹੋਣਾ। ਐਸੀ ਕਿਰਪਾ ਮੋਹਿ ਕਰੋ, ਐਸੀ ਕਿਰਪਾ ਮੋਹਿ ਕਰੋ, ਸੰਤੈ ਚਰਨ ਹਮਾਰੋ ਮਾਥਾ, ਸੰਤੈ ਚਰਨ ਹਮਾਰੋ ਮਾਥਾ। ਨੈਣ ਦਰਸ ਤਨ ਤੂਰ ਪਰੋ, ਐਸੀ ਕਿਰਪਾ ਮੋਹਿ ਕਰੋ, ਐਸੀ ਕਿਰਪਾ ਮੋਹਿ ਕਰੋ। ਗੁਰ ਕੋ ਸ਼ਬਦ ਮੇਰੇ ਹੀਅਰੈ ਬਾਸੈ, ਗੁਰ ਕੋ ਸ਼ਬਦ ਮੇਰੇ ਹੀਅਰੈ ਬਾਸੈ। ਹਰ ਨਾਮਾ ਮਨ ਸੰਗ ਤਰੋ, ਹਰ ਨਾਮਾ ਮਨ ਸੰਗ ਤਰੋ। ਐਸੀ ਕਿਰਪਾ ਮੋਹਿ ਕਰੋ। ਤਸਕਰ ਪੰਚ ਨਿਵਾਰੋ ਠਾਕੁਰ, ਸਗਲੋ ਪਰਮਾ ਹੋਮ ਜਰੋ। ਐਸੀ ਕਿਰਪਾ ਮੋਹਿ ਕਰੋ। ਜੋ ਤੁਮ ਕਰੋ ਸੋਈ ਪਲ ਮਾਨੈ, ਜੋ ਤੁਮ ਕਰੋ ਸੋਈ ਪਲ ਮਾਨੈ। ਪਾਵਨ ਦੁਬਿਧਾ ਦੂਰ ਟਰੋ, ਐਸੀ ਕਿਰਪਾ ਮੋਹਿ ਕਰੋ। ਨਾਨਕ ਕੇ ਪ੍ਰਭ ਤੁਮ ਹੀ ਦਾਤੇ, ਨਾਨਕ ਕੇ ਪ੍ਰਭ ਤੁਮ ਹੀ ਦਾਤੇ, ਸੰਤ ਸੰਗ ਲੈ ਮੋਹਿ ਉਧਰੋ, ਸੰਤ ਸੰਗ ਲੈ ਮੋਹਿ ਉਧਰੋ। ਐਸੀ ਕਿਰਪਾ ਮੋਹਿ ਕਰੋ, ਐਸੀ ਕਿਰਪਾ ਮੋਹਿ ਕਰੋ। ਆਓ ਹੁਣ ਦੂਸਰਾ ਸ਼ਬਦ ਵੇਖਦੇ ਹਾਂ। ਆਪਣੇ ਸੇਵਕ ਕੋ ਕਬੂ ਨਾ ਵਿਸਾਰੋ, ਆਪਣੇ ਸੇਵਕ ਕੋ ਕਬੂ ਨਾ ਵਿਸਾਰੋ। ਉਰ ਲਾਗੋ ਸੁਆਮੀ ਪ੍ਰਭ ਮੇਰੇ, ਉਰ ਲਾਗੋ ਸੁਆਮੀ ਪ੍ਰਭ ਮੇਰੇ। ਪੂਰਬ ਪ੍ਰੀਤ ਗੋਬਿੰਦ ਵਿਚਾਰੋ, ਪੂਰਬ ਪ੍ਰੀਤ ਗੋਬਿੰਦ ਵਿਚਾਰੋ। ਆਪਣੇ ਸੇਵਕ ਕੋ ਕਬੂ ਨਾ ਵਿਸਾਰੋ। ਪਤਿਤ ਪਾਵਨ ਪ੍ਰਭ ਬਿਰਦ ਤੁਮਾਰੋ, ਪਤਿਤ ਪਾਵਨ ਪ੍ਰਭ ਬਿਰਦ ਤੁਮਾਰੋ। ਹਮਰੇ ਦੋਖ ਹਿਰਦੈ ਮਤ ਤਾਰੋ, ਹਮਰੇ ਦੋਖ ਹਿਰਦੈ ਮਤ ਤਾਰੋ। ਆਪਣੇ ਸੇਵਕ ਕੋ ਕਬੂ ਨਾ ਵਿਸਾਰੋ, ਆਪਣੇ ਸੇਵਕ ਕੋ ਕਬੂ ਨਾ ਵਿਸਾਰੋ, ਆਪਣੇ ਸੇਵਕ ਕੋ ਕਬੂ ਨਾ ਵਿਸਾਰੋ। ਇਸ ਤਰੀਕੇ ਦੇ ਨਾਲ ਪੂਰਾ ਸ਼ਬਦ ਹੋਣਾ ਹੈ। ਆਪ ਜੀ ਨੇ ਅੱਗੇ ਵੀ ਇਸ ਤਰੀਕੇ ਦੇ ਨਾਲ ਪ੍ਰੈਕਟਿਸ ਕਰ ਲੈਣੀ। ਔਰ ਆਓ ਤੀਸਰਾ ਸ਼ਬਦ ਵੇਖਦੇ ਹਾਂ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ ਪ੍ਰਭ ਪੇਖਣ ਕਾ ਚਾਓ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ, ਪ੍ਰਭ ਪੇਖਨ ਕਾ ਚਾਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ। ਉਦਮ ਕਰੋ ਕਰਾਵੋ ਠਾਕੁਰ, ਉਦਮ ਕਰੋ ਕਰਾਵੋ ਠਾਕੁਰ, ਪੇਖਤ ਸਾਧੂ ਸੰਗ, ਪੇਖਤ ਸਾਧੂ ਸੰਗ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ। ਹਰ ਹਰ ਨਾਮ ਚਰਾਵੋ ਰੰਗਨ, ਹਰ ਹਰ ਨਾਮ ਚਰਾਵੋ ਰੰਗਨ, ਆਪੇ ਹੀ ਪ੍ਰਭ ਰੰਗ, ਆਪੇ ਹੀ ਪ੍ਰਭ ਰੰਗ। ਮਨ ਮਹਿ ਰਾਮ ਨਾਮਾ ਜਾਪ, ਮਨ ਮਹਿ ਰਾਮ ਨਾਮਾ ਜਾਪ, ਰਾਮ ਨਾਮਾ ਜਾਪ। ਰਾਮ ਨਾਮਾ ਜਾਪ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ। ਕਰ ਕਿਰਪਾ ਵਸੋ ਮੇਰੇ ਹਿਰਦੈ, ਕਰ ਕਿਰਪਾ ਵਸੋ ਮੇਰੇ ਹਿਰਦੈ, ਹੋਏ ਸਹਾਈ ਆਪ, ਹੋਏ ਸਹਾਈ ਆਪ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ।
ਸੰਗਤ ਜੀ, ਇਹ ਸੀਗਾ ਤੀਸਰਾ ਸ਼ਬਦ। ਆਪ ਜੀ ਨੇ ਇਸੇ ਤਰੀਕੇ ਦੇ ਨਾਲ ਪੂਰੇ ਸ਼ਬਦ ਦੀ ਪ੍ਰੈਕਟਿਸ ਕਰ ਲੈਣੀ। ਅਗਰ ਪੂਰਾ ਪੂਰਾ ਸ਼ਬਦ ਬੋਲਦੀ ਮੈਂ ਤੇ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀ। ਤੇ ਆਪ ਜੀ ਨੇ ਤਿੰਨੇ ਸ਼ਬਦ ਵੇਖੇ ਇੱਕੋ ਟਿਊਨ ਤੇ, ਸੇਮ ਸੁਰਾਂ ਤੇ। ਆਪ ਜੀ ਨੇ ਇਸ ਤਰੀਕੇ ਦੇ ਨਾਲ ਸਾਰੇ ਸ਼ਬਦਾਂ ਦੀ ਪ੍ਰੈਕਟਿਸ ਕਰ ਲੈਣੀ ਔਰ ਸ਼ਬਦ ਦੀ ਪ੍ਰੈਕਟਿਸ ਕਰਕੇ ਆਪ ਜੀ ਸੰਗਤ ਵਿੱਚ ਬੋਲ ਸਕਦੇ ਹੋ। ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ, ਹੋਈਆਂ ਭੁੱਲਾਂ ਮਾਫ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।